ਪੁਲਿਸ ਪ੍ਰਸ਼ਾਸਨ ਕੋਈ ਵੀ ਗੱਲ ਸੁਣਨ ਨੂੰ ਤਿਆਰ ਨਹੀਂਗਾ, ਕਿਉਂਕਿ ਪਹਿਲਾ ਦਿਨ ਪੰਦਰਾਂ ਮਾਰਚ ਨੂੰ ਸਾਡੇ ਨਾਲ ਇੱਕ ਵਾਰੀ ਗੱਲਬਾਤ ਇਹਨਾਂ ਨੇ ਕਰੀ ਆ, ਉਸ ਤੋਂ ਬਾਅਦ ਕੋਈ ਗੱਲਬਾਤ ਨਹੀਂ ਕਰੀ। ਉਹ ਵੀ ਉਹਨਾਂ ਲੋਕਾਂ ਨਾਲ ਸਾਡੀ ਗੱਲ ਕਰਵਾ ਰਹੇ ਸੀ ਜਿਨ੍ਹਾਂ ਨੇ ਮੰਨ ਕੇ ਚੱਲੋ ਰਣਜੀਤ ਸਿੰਘ ਜਿਹੜੇ ਕੋਠੇ ਹਜੂਰੇ ਵਾਲੇ ਦਾ, ਉਹ ਉਹਨਾਂ ਨੇ ਪੈਸੇ ਲੈਣੇ ਆ ਉਸ ਤੋਂ, ਉਹਨਾਂ ਨਾਲ ਹੀ ਸਾਡੀ ਗੱਲ ਗੱਲ ਕਰਵਾਈ ਜਾਵੇ। ਬਾਅਦ ਵਿੱਚ ਅਸੀਂ ਕਿਹਾ ਜਿਹੜਾ ਦੋਸ਼ੀ ਹੈਗਾ ਮੇਨ ਰਣਜੀਤ ਸਿੰਘ ਕੋਠੇ ਹਜੂਰੇ ਵਾਲੇ ਦਾ, ਜਾਂ ਤਾਂ ਉਹਦੇ ਨਾਲ ਸਾਡੀ ਗੱਲ ਕਰਵਾਓ ਤੇ ਜਾਂ ਜਿਹੜੇ ਗਰੰਟਡ ਸੀਗੇ ਕੋਠੇ ਢਾਬਾਂ ਵਾਲਾ ਹੈ- ਮਨ- ਅਹ ਮਨਪ੍ਰੀਤ ਹੈਪੀ ਤੇ ਰਣਜੀਤ ਸਿੰਘ ਮੱਲਣ, ਉਹਨਾਂ ਨਾਲ ਸਾਡੀ ਗੱਲ ਕਰਵਾਓ।
ਹੂੰ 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 ਹੂੰ
ਬਾਅਦ ਵਿੱਚ ਇੱਕ ਦੇ ਤਾਂ ਦੇ ਮਨ ਜਿਹੜਾ ਰਣਜੀਤ ਸਿੰਘ ਮੱਲਣ ਆ, ਉਹਦੇ ਤਾਂ ਸੱਟ ਵੱਜੀ ਵੀ ਆ, ਉਹ ਤਾਂ ਬੈੱਡ ਰੈਸਟ ਤੇ ਡਾਕਟਰ ਨੇ ਦੱਸਿਆ ਬੈੱਡ ਰੈਸਟ ਤੇ ਉਹ ਹੈ ਹੀ ਨਹੀਂਗਾ, ਪਰ ਇਹਨਾਂ ਨੇ ਮੈਨੂੰ ਬਣਾਇਆ ਗਿਆ ਗਾ।
ਹੂੰ ਹੂੰ ਹੂੰ
ਉਹ ਤੁਰ ਫਿਰ ਰਿਹਾ, ਜ਼ਰੂਰ ਸੱਟ ਥੋੜੀ ਵੱਜੀ ਸੀ ਉਹਦੇ, ਪਰ ਇਸ ਟਾਈਮ ਉਹ ਠੀਕ ਹੈਗਾ।
ਹੂੰ
ਸਿਰਫ ਇੱਥੇ ਲਿਆਉਣ ਦੇ ਮਾਰੇ, ਕਿਉਂਕਿ ਵਿਧਾਇਕਾਂ ਦਾ ਇਹਨਾਂ ਦੇ ਸਿਰ ਉੱਤੇ ਹੱਥ ਦਾ ਪਿੱਠ ਤੇ ਖੜੇ ਹੈਗੇ, ਉਹਨਾਂ ਦੀ ਖਾਨਾ ਪੂਰਤੀ ਕਰ ਰਹੇ ਆ ਇਹ, ਇਸ ਕਰਕੇ ਸਾਡੀ ਇਹ ਜਿਹੜੀ ਇਹ ਗੱਲ ਸੁਣ ਨਹੀਂ ਰਹੇ ਗੇ।
ਹੂੰ ਹੂੰ
ਬਾਅਦ ਵਿੱਚ ਸਾਡੀ ਗੱਲੇ ਹੈਪੀ ਨਾਲ ਗੱਲ ਕਰਵਾਈ, ਉਹ ਬਾਅਦ ਵਿੱਚ ਆਇਆ ਤੇ ਫਿਰ ਉਹੀ ਗੱਲ, ਜਿਵੇਂ ਪਹਿਲਾਂ ਸਾਢੇ ਤਿੰਨ ਮਹੀਨੇ ਦਾ ਸਮਾਂ ਇਹਨਾਂ ਨੇ ਚੈੱਕ ਦੇ ਕੇ ਪੈਸੇ ਦਾ ਇਹਨਾਂ ਨੇ ਇੱਕ ਮਹੀਨੇ ਦੇ ਵਿੱਚ ਵਿੱਚ ਦੇਣਾ ਸੀਗਾ ਸਾਢੇ ਪੱਚੀ ਲੱਖ ਰੁਪਈਆ, ਤੇ ਸਾਢੇ ਤਿੰਨ ਮਹੀਨੇ ਬੀਤ ਗਏ, ਕੋਈ ਰੁਪਈਆ ਨਹੀਂ ਇਹਨਾਂ ਨੇ ਦਿੱਤਾਗਾ।
ਹੂੰ ਹੂੰ ਹੂੰ
ਫਿਰ ਪਰਸੋਂ ਸ਼ਾਮ ਨੂੰ ਇਹੀ ਗੱਲ ਚੱਲੀ ਕਿ ਹੁਣ ਸਾਨੂੰ ਫੇਰ ਟਾਈਮ ਦੇ ਦਿਓ, ਸਾਨੂੰ ਦੋ ਮਹੀਨਿਆਂ ਦਾ, ਅਸੀਂ ਰਜ- ਥਾਂ ਜਗ੍ਹਾ ਵੇਚਾਂਗੇ, ਰਜਿਸਟਰੀ ਕਰਾਵਾਂਗੇ, ਫੇਰ ਤੁਹਾਡੇ ਪੈਸੇ ਦੇਵਾਂਗੇ, ਕਿਉਂਕਿ ਐ ਅਸੀਂ ਇਸ ਤਰ੍ਹਾਂ ਯਕੀਨ ਇਹਨਾਂ ਤੇ ਨਹੀਂ ਕਰ ਸਕਦੇ।
ਹੂੰ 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 ਟੋਟਲ ਪੈਸੇ ਕਿੰਨੇ ਸੀ?
ਟੋਟਲ ਪੈਸੇ ਦਾ ਜਿਹੜਾ ਸਹੀ ਪੈਸੇ ਦਾ ਗੱਲ ਕਰਕੇ ਪੈਂਤੀ ਲੱਖ ਤੇਤੀ ਲੱਖ ਪੈਂਤੀ ਹਜ਼ਾਰ ਰੁਪਈਆ ਇੱਕ ਸੀਗਾ।
ਹੂੰ
ਇਦੋਂ ਬਾਅਦ ਇਹਨਾਂ ਨੇ ਚਾਰ ਲੱਖ ਰੁਪਈਆ ਪ੍ਰਨੋਟ ਤੇ ਵੀ ਲਿਆ ਪਿਆ ਸੀ ਰਣਜੀਤ ਸਿੰਘ ਨੇ ਜਿਹੜਾ ਉਸੇ ਨਾਲ ਜਦੋਂ ਮੰਨ ਕੇ ਚੱਲ ਜ਼ਮੀਨ ਗਹਿਣੇ ਲੈ ਲਈ ਸੀ, ਇਦੋਂ ਬਾਅਦ ਕੁਛ ਸਮਾਂ ਰੋਕ ਕੇ ਜੀ ਕਹਿੰਦਾ ਸੀ ਘਰੇ ਮੈਨੂੰ ਲੋੜ ਆ ਗਈ, ਮੈਂ ਮੋੜ ਦੂੰਗਾ, ਵਿਆਜ ਤੇ ਲੈ ਲਈਏ ਜਿਵੇਂ ਆਪਾਂ ਕਹਿੰਦੇ।
ਹੂੰ ਪੈਂਤੀ ਤੋਂ ਬਾਅਦ ਹੂੰ ਹੂੰ ਜੀ ਜੀ।
ਹਾਂ, ਚਾਰ ਲੱਖ ਰੁਪਈਏ ਦਾ ਇੱਕ ਵੱਖਰਾ ਪ੍ਰਨੋਟ ਆਗਾ ਤੇਤੀ ਲੱਖ ਪੈਂਤੀ ਹਜ਼ਾਰ ਰੁਪਈਏ ਤੋਂ।
ਹੂੰ ਹੂੰ
ਬਾਅਦ ਵਿੱਚ ਜਿਹੜਾ ਆਪਣਾ ਸਮਝੌਤਾ ਹੈਗਾ ਇੱਥੇ ਬੈਠ ਕੇ ਜਿਹੜਾ ਜਥੇਬੰਦੀ ਕਰਵਾ ਰਹੀ ਹੈ, ਉਦੋਂ ਸਾਨੂੰ ਆਏ ਸੀਗਾ ਜਥੇਬੰਦੀ ਨੂੰ ਵੀ ਤੇ ਪਰਿਵਾਰ ਨੂੰ ਵੀ ਜਿਹੜੇ ਪੈਸੇ ਆ ਵੀ ਘਟਾ ਤੇ ਸੀਗੇ, ਉਹ ਕਹਿੰਦੇ ਸੀ ਅਸੀਂ ਜਲਦੀ ਜਾਨੀ ਕੈਸ਼ ਹੀ ਦੇ ਦਿਆਂਗੇ ਪੈਸੇ, ਪੱਚੀ ਲੱਖ ਰੁਪਈਏ ਦੇ ਵਿੱਚ ਜਿਹੜਾ ਆਪਣਾ ਸਮਝੌਤਾ ਹੋ ਗਿਆ ਸੀ, ਕੰਪਰੋਮਾਈਜ਼ ਹੋ ਗਿਆ ਸੀ।
ਹੂੰ ਹੂੰ
ਤੇ ਜਿਹੜੇ ਉਹਦੇ ਨਾਲ ਦੇ ਸਾਥੀ ਸੀ ਉਹ ਵੀ ਆਂਦੇ ਸੀ ਜਲਦੀ ਕੋ ਥੋੜੇ ਟਾਈਮ ਦੇ ਵਿੱਚ ਦੇ ਦਿਆਂਗੇ।
ਹੂੰ
ਤੇ ਪਰਿਵਾਰ ਨੂੰ ਵੀ ਜਥੇਬੰਦੀ ਨੂੰ ਇਹ ਵੀ ਸੀਗਾ ਚੱਲ ਪਰਿਵਾਰ ਪੀੜਤ ਆ, ਉਸ ਨੂੰ ਲੋੜ ਸੀਗੀ ਵੀ ਚੱਲ ਘੱਟ ਸੀ ਪਰ ਆ ਤਾਂ ਜਾਣਗੇ ਨਾ।
ਹੂੰ ਹੂੰ
ਪਰ ਇਹਨਾਂ ਨੇ ਅਜੇ ਪੈਸੇ ਤਾਂ ਬਣਦੇ ਸੀਗੇ ਤੀਹ ਲੱਖ ਰੁਪਈਆ, ਉਹ ਦੂਜੇ ਚਾਲੀ ਲੱਖ ਰੁਪਈਆ ਨੂੰ ਤੇ ਪੈਂਤੀ ਲੱਖ ਦੇ ਵਿੱਚ ਸਮਝੌਤਾ ਕਰ ਲਿਆ ਪੱਚੀ ਦੇ, ਅਜੇ ਤੱਕ ਮਿਲਿਆ ਕੁਝ ਵੀ ਨਹੀਂਗਾ।
ਜੀ, ਹੂੰ ਹੂੰ ਚੈੱਕ ਇੱਕ ਦਿੱਤਾ, ਦੋ ਦਿੱਤੇ ਸੀ ਤੁਹਾਨੂੰ?
ਚੈੱਕ ਉਹਨਾਂ ਨੇ ਚਾਰ ਦਿੱਤੇ ਸੀਗੇ ਜੀ।
ਕਿੰਨੇ ਕਿੰਨੇ ਦੇ ਚੈੱਕ?
ਉਹ ਚੈੱਕ ਸਾਢੇ ਬਾਰਾਂ ਬਾਰਾਂ ਲੱਖ ਦੇ ਇੱਕ ਸਾਥੀ ਨੂੰ ਦਿੱਤੇ ਗਏ ਸੀਗੇ, ਰਣਜੀਤ ਸਿੰਘ ਮੱਲਣ ਵਨੀਓ ਤੇ ਦੂਜੇ ਆਹ ਮਨਪ੍ਰੀਤ ਹੈਪੀ ਬੰਨੀਓ ਪੁੱਠੇ ਢਾਬਾਂ ਵਾਲਾ ਜਿਹੜਾ।
ਹੂੰ ਹੂੰ ਤਿੰਨ ਬੰਦਿਆਂ ਤੋਂ ਚੱਕ ਲਏ ਸੀ ਇਹ?
ਦੋ ਬੰਦਿਆਂ ਤੋਂ ਚੱਕ ਲਏ ਸੀਗੇ।
ਦੋ ਬੰਦਿਆਂ ਤੋਂ ਚੱਕ ਲਏ ਹੂੰ ਉਹਨਾਂ ਗਰੰਟਰਾਂ ਨੂੰ ਪੁੱਛਿਆ ਨਹੀਂ ਜਾ ਕੇ ਤੁਸੀਂ ਬਹਾ ਕੇ, ਜਾਂ ਹੁਣ ਦੂਜੇ ਨੇ ਘਰਾਂ 'ਚ ਨਹੀਂ ਜਾ ਕੇ ਪੁੱਛਿਆ ਤੁਸੀਂ ਵੀ ਜਿਹੜੀ ਗਰੰਟੀ ਲਈ ਸੀ ਤੁਸੀਂ ਵੀ ਉਹ ਤੇ ਖਰੇ ਕਿਉਂ ਨਹੀਂ ਉਤਰੇ ਤੁਸੀਂ?
ਹਾਂਜੀ, ਜਿਹੜੇ ਗਰੰਟਡ ਸੀਗੇ ਜੀ। ਉਹਨਾਂ ਉਹ ਸਾਥੀ ਚਾ- ਤਿੰਨ ਵਾਰ, ਤਿੰਨ ਚਾਰ ਵਾਰ ਤਾਂ ਇੱਥੇ ਐਸਐਚਓ ਜੈਤੋ ਦੇ ਮੂਹਰੇ, ਰਜੇਸ਼ ਕੁਮਾਰ ਦੇ ਮੂਹਰੇ ਵੀ ਦੁਬਾਰਾ ਆ ਕੇ ਗੱਲਬਾਤ ਕਰਕੇ, ਇਹ ਐਸਆਈ ਗੁਰਮੁਖ ਸਿੰਘ ਦੇ ਮੂਹਰੇ ਵੀ ਤਿੰਨ ਵਾਰ ਆ ਕੇ ਵਾਅਦਾ ਕਰਕੇ ਦਸ ਦਸ ਦਿਨ ਦਿਨਾਂ ਦਾ ਟਾਈਮ ਲੈ ਕੇ ਉਹ ਚਲੇ ਜਾਂਦੇ ਸੀ, ਬਾਅਦ ਵਿੱਚ ਫੇਰ ਨਹੀਂ ਆਉਂਦੇ।
ਹੂੰ। ਹੂੰ।
ਤਿੰਨ ਚਾਰ ਵਾਰ ਆਪਣੇ ਘਰੇ ਗਏ, ਪ੍ਰਧਾਨ ਜੀ ਸਾਨੂੰ ਟਾਈਮ ਦੇ ਦਿਓ ਦਸ ਦਿਨਾਂ ਦਾ, ਤਾਂ ਅਸੀਂ ਪੈਸੇ ਦੇ ਦਿਆਂਗੇ।
ਹੂੰ।
ਜਮਾਂ ਲਾਸਟ ਤੇ ਜਿਹੜਾ ਆ ਰਹੇ ਹੈਗੇ, ਉਹ ਸੱਤ ਫਰਵਰੀ ਨੂੰ ਘਰੇ ਆਉਂਦੇ ਕਾਫੀ ਬੰਦੇ ਲੈ ਕੇ ਆਪਣੇ ਘਰੇ।
ਹੂੰ।
ਆਂਦੇ ਪ੍ਰਧਾਨ ਜੀ ਆਹ ਜਿਹੜਾ ਵਾਅਦਾ ਕਰਦੇ ਤੁਹਾਡੇ ਨਾਲ ਕਰਾਰ ਕਰਦੇ ਆਂਗੇ, ਇਹ ਲਾਸਟ ਵਾਰ ਕਰਾਰ ਆ, ਸਾਨੂੰ ਦਸ ਦਿਨ ਦੇ ਦਿਓ।
ਹੂੰ। ਹੂੰ।
ਸਾਢੇ ਤਿੰਨ ਕਨਾਲਾ ਜ਼ਮੀਨ ਇੱਕ ਸਾਈਡ ਤੇ ਪਈ ਆ ਮੇਰੀ ਭੂਆ ਜੀ ਦੇ ਨਾਂ ਦੇ, ਉਹਦੇ ਉੱਤੇ ਕੋਈ ਸਟੇ ਨਹੀਂਗਾ ਉਹ ਜ਼ਮੀਨ ਵੇਚ ਕੇ ਅਸੀਂ ਤੁਹਾਡੇ ਅੱਧੇ ਪੈਸੇ ਦੇ ਦਿਆਂਗੇ, ਕੁਛ ਦਿਨ ਰੁਕ ਕੇ ਅਸੀਂ ਅੱਧੇ ਪੈਸੇ ਫੇਰ ਦੇ ਦਿਆਂਗੇ।
ਹੂੰ। ਜੀ। ਹੂੰ। ਹੂੰ।
ਅਸੀਂ ਪਰਿਵਾਰ ਦੇ ਨਾਲ ਗੱਲਬਾਤ ਕਰੀ ਵੀ ਇੰਨੇ ਦਸ ਦਿਨ ਫੇਰ ਮੰਗਦੇ ਆ।
ਹੂੰ।
ਚਲੋ ਪਰਿਵਾਰ ਵੀ ਆਂਦਾ ਕੋਈ ਗੱਲ ਨਹੀਂ, ਆਂਦਾ ਦਸ ਦਿਨ ਆਪਾਂ ਹੋਰ ਦੇ ਦਿੰਦੇ ਆ।
ਹੂੰ।
ਉਦੋਂ ਬਾਅਦ ਉਹ ਦਸ ਦਿਨ ਵੀ ਅੱਜ ਆਉਂਦੇ ਹੈਗੇ, ਕੋਈ ਉਦੋਂ ਬਾਅਦ ਸਾਡੇ ਨਾਲ ਗੱਲਬਾਤ ਨਹੀਂ ਕਰੀ, ਨਾ ਕੋਈ ਫੋਨ ਤੇ ਕਰੀ, ਨਾ ਸਾਨੂੰ ਮਿਲੇ। ਹਰ ਵਾਰ ਇਸ- ਇਸੇ ਤਰ੍ਹਾਂ ਟਾਈਮ ਟਪਾਉਂਦੇ ਆ ਰਹੇ ਆ।
ਅ, ਜੀ ਜੀ ਪ੍ਰਧਾਨ ਜੀ, ਜੇ ਪੁਲਿਸ ਪ੍ਰਸ਼ਾਸਨ ਕਹੂਗਾ ਵੀ ਅਸੀਂ ਤਾਂ ਤੁਹਾਨੂੰ ਚੈੱਕ ਦਵਾਤੇ ਆ, ਅਸੀਂ ਚੈੱਕ ਦਵਾ ਸਕਦੇ ਸੀ, ਪਰ ਹੁਣ ਪੈਸੇ ਦੇਣੇ ਨਾ ਦੇਣੇ ਇਹ ਕੰਮ ਸਾਡਾ ਨਹੀਂ ਰਹੇਗਾ, ਇਹ ਕੰਮ ਸਾਰਾ ਮੈਟਰ ਕੋਰਟ ਦਾ ਰਹਿ ਗਿਆ, ਤੁਸੀਂ ਕੋਰਟ 'ਚ ਜਾਓ ਫਿਰ।
ਨਹੀਂ ਜੀ, ਇਹ ਕੋਰਟ ਦਾ ਮੈਟਰ ਨਹੀਂ, ਇਹ ਪੁਲਿਸ ਥਾਣੇ ਦਾ ਮੈਟਰ ਆ। ਮੈਟਰ ਇਹ ਆ ਜੀ, ਇੱਥੇ ਸਾਡੇ ਜ਼ਿਲ੍ਹੇ ਦੇ ਅਧਿਕਾਰੀ ਆ ਜਿਹੜੇ ਪੁਲਿਸ ਅਧਿਕਾਰੀ ਐਸ ਪੀ ਐਚ ਭੁੱਲਰ ਸਾਹਿਬ, ਉਹ ਵਿੱਚ ਬੈਠੇ ਆ।
ਹੂੰ। ਹੂੰ।
ਜਦੋਂ ਸਾਡਾ ਇੱਥੇ ਇਹ ਨਿਬੜਿਆ, ਇਹ ਦੋ ਐਸਐਚਓ ਵਿੱਚ ਬੈਠੇ ਆ, ਮਨੋਜ ਕੁਮਾਰ ਕੋਟਕਪੂਰਾ ਤੇ ਜੈਤੋ ਰਜੇਸ਼ ਕੁਮਾਰ ਤੇ ਡੀਐਸਪੀ ਸੁਖਜੀਤ, ਇਹ ਸਾਰੇ ਉੱਚ ਅਧਿਕਾਰੀਆਂ ਨੇ ਬੈਠ ਕੇ ਵਿੱਚ ਸਾਨੂੰ ਇੱਥੇ ਚੈੱਕ ਦਵਾਏ ਆ ਵੀ ਤੁਹਾਡਾ ਇੱਕ ਮਹੀਨੇ ਵਿੱਚ ਦੀ ਪੰਦਰਾਂ ਦਿਨਾਂ ਵਿੱਚ ਦੀ ਸਾਢੇ ਬਾਰਾਂ ਲੱਖ, ਉਦੋਂ ਬਾਅਦ ਪੰਦਰਾਂ ਦਿਨਾਂ ਵਿੱਚ ਦੀ ਸਾਢੇ ਬਾਰਾਂ ਲੱਖ, ਯਾਨੀ ਰੁਪਈਆ ਸਾਨੂੰ ਇੱਕ ਨਹੀਂ ਦਵਾਇਆ।
ਹੂੰ। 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 ਹੂੰ।
ਉਹਨਾਂ ਨੇ ਜਿਹੜੇ ਉਹ ਹੈਗੇ ਆ ਉੱਥੋਂ ਜਿਹੜਾ ਉਹ ਗੈਂਗ ਬਣਿਆ ਜੀ, ਇੱਕ ਗੈਂਗ ਪੰਦਰਾਂ ਵੀਹ ਬੰਦਿਆਂ ਦਾ, ਉਹ ਜਿਹੜਾ ਆਹੀ ਕੰਮ ਕਰ ਰਿਹਾ ਲੋਕਾਂ ਤੋਂ, ਜਿਵੇਂ ਰਾਜੂ ਵਰਗੇ ਭੋਲੇ ਭਾਲੇ ਬੰਦਿਆਂ ਨੂੰ ਫਸਾ ਕੇ ਜਿਹੜੀ ਉਹ ਜ਼ਮੀਨ ਆ ਉਸ ਬੰਦਿਆਂ ਦੀ, ਉਹ ਬੰਦਿਆਂ ਨੇ ਨੌ ਦਸ ਥਾਵਾਂ ਤੇ ਉਹ ਗਹਿਣੇ ਲਿਖਵਾਈ ਹੋਈ ਹੈ।
ਹੂੰ। ਹੂੰ। ਹੂੰ।
ਇਸ ਕਰਕੇ ਜਿਹੜੇ ਪੈਸੇ ਸਾਨੂੰ ਦੇਣ ਦੀ ਬਜਾਏ ਉਹ ਪੈਸੇ ਇੱਥੋਂ ਦੇ ਪੁਲਿਸ ਪ੍ਰਸ਼ਾਸਨ ਨੇ ਚੜਾਵਾ ਚੜਾਇਆ, ਜਿਹੜੇ ਕਰਕੇ ਪੁਲਿਸ ਸਾਡੀ ਗੱਲ ਨਹੀਂ ਸੁਣੀ।
ਹੂੰ।
ਕਿਉਂ ਪੁਲਿਸ ਨੇ ਇਹ ਕਿਹਾ ਸੀ ਵੀ ਨਗਦ ਕੈਸ਼ ਮਿਲੂਗਾ ਤੁਹਾਨੂੰ ਇੱਕ ਮਹੀਨੇ ਵਿੱਚ ਦੀ ਪੱਚੀ ਲੱਖ ਰੁਪਈਆ। ਇਸ ਵਿਸ਼ਵਾਸ ਦੇ ਉੱਤੇ ਅਸੀਂ ਇੱਥੋਂ ਧਰਨਾ, ਡੈੱਡ ਬੋਡੀ ਵੀ ਥਾਣੇ ਦੇ ਬਾਹਰ ਚਲੇ ਜਾਂਦੀ ਸੀ। ਪੁਲਿਸ ਦਾ ਸਾਨੂੰ ਉਸ ਦਿਨ ਤੋਂ ਪਤਾ ਲੱਗ ਗਿਆ ਸੀ ਜਦੋਂ ਇੱਕ ਦਿਨ ਅਸੀਂ ਇੱਥੇ ਧਰਨੇ ਤੇ ਬੈਠੇ ਹਾਂ, ਰਾਜੂ ਸਿੰਘ ਦੀ ਮੌਤ ਹੋਈ ਆ, ਉਹਦੀ ਡੈੱਡ ਬੋਡੀ ਘਰੇ ਪਈ ਹੈ। ਜਦੋਂ ਅਸੀਂ ਥਾਣੇ ਦੇ ਬਾਹਰ 'ਚ ਬੈਠੇ ਆ, ਇਹਨਾਂ ਨੇ ਸਾਡੀ ਗੱਲ ਨਹੀਂ ਸੁਣੀ, ਉਹ ਬੰਦਿਆਂ ਨੂੰ ਫੜਨ ਤੱਕ ਨਹੀਂ ਗਈ। ਜਦੋਂ ਅਸੀਂ ਅਗਲੇ ਦਿਨ ਇੱਥੋਂ ਸਟੇਜ ਤੋਂ ਐਲਾਨ ਕੀਤਾ ਵੀ ਅਸੀਂ ਉਹਦੀ ਡੈੱਡ ਬੋਡੀ ਇੱਥੇ ਲੈ ਕੇ ਆਉਣੇ ਆ, ਤੇ ਸਾਡੀ ਪੁਲਿਸ ਗੱਲ ਨਹੀਂ ਸੁਣ ਰਹੀ, ਉਹ ਬੰਦਿਆਂ ਨੂੰ ਫੜ ਨਹੀਂ ਰਹੀ। ਤੇ ਜਦੋਂ ਅਸੀਂ ਡੈੱਡ ਬੋਡੀ ਘਰੋਂ ਲਿਆਉਣ ਲੱਗੇ ਆ, ਇੱਥੋਂ ਜੈਤੋ ਦੀ ਪੁਲਿਸ ਜਾ ਕੇ ਬਾਜਾ ਰੋਡ ਤੇ ਗੱਡੀਆਂ ਜਾ ਕੇ ਇਹਨਾਂ ਨੇ ਸਾਡੇ ਉੱਥੇ ਡੈੱਡ ਬੋਡੀ ਨੂੰ ਵੀ ਘੇਰਿਆ, ਟਰੈਕਟਰ ਨੂੰ ਆਉਂਦੇ ਨੂੰ।
ਅਸੀਂ ਦੁਬਾਰਾ ਸਟੇਜ ਦੇ ਉੱਤੇ ਸਾਨੂੰ ਦੱਸਿਆ ਸਾਥੀਆਂ ਨੇ ਵੀ ਡੈੱਡ ਬੋਡੀ ਨਹੀਂ ਲਿਆਉਣ ਦਿੰਦੀ ਪੁਲਿਸ ਇੱਥੋਂ ਜੈਤੋ ਥਾਣੇ ਦੀ। ਅਸੀਂ ਜਦੋਂ ਦੁਬਾਰਾ ਇੱਥੋਂ ਸਟੇਜ ਤੋਂ ਲਾਂਚ ਕੀਤਾ ਵੀ ਸਾਡੀ ਡੈੱਡ ਬੋਡੀ ਇੱਥੇ ਪੁਲਿਸ ਨੂੰ ਅਸੀਂ ਚੇਤਾਵਨੀ ਦਿੰਦੇ ਆ, ਚਾਹੇ ਤਾਂ ਪੰਦਰਾਂ ਮਿੰਟਾਂ ਵਿੱਚ ਦੀ ਇੱਥੇ ਸਾਡੀ ਡੈੱਡ ਬੋਡੀ ਪਹੁੰਚਣੀ ਚਾਹੀਦੀ ਹੈ, ਨਹੀਂ ਫਿਰ ਉਸ ਤੋਂ ਬਾਅਦ ਜੇ ਕੋਈ ਇੱਥੇ ਹੁੰਦਾ ਕੋਈ ਸਥਿਤੀ ਵਿਗੜਦੀ ਹੈ, ਉਹਦੀ ਜੈਤੋ ਥਾਣਾ ਜ਼ਿੰਮੇਦਾਰ ਹੋਊਗਾ। ਉਸ ਤੋਂ ਬਾਅਦ ਇਹਨਾਂ ਨੇ ਗੱਡੀਆਂ ਪਾਸੇ ਕੀਤੀਆਂ, ਫਿਰ ਡੈੱਡ ਬੋਡੀ ਲਿਆਂਦੀ ਹੈ। ਡੈੱਡ ਬੋਡੀ ਲਿਆ ਕੇ ਸਾਡੇ ਨਾਲ ਉਹਨਾਂ ਦਾ ਫੈਸਲਾ ਹੋਇਆ ਸਾਡੇ ਪੱਚੀ ਲੱਖ ਰੁਪਈਆ ਜੋ ਸਾਡੇ ਸਾਥੀ ਨੇ ਦੱਸਿਆ, ਉਹ ਜੋ ਪੈਸਿਆਂ ਦੀ ਇੱਥੇ ਗੱਲ ਕੀਤੀ ਗਈ ਸੀ ਵੀ ਮਹੀਨੇ ਵਿੱਚ ਦੀ ਸਾਰੀ ਪੇਮੈਂਟ ਮਿਲੂ, ਉਸ ਵਿਸ਼ੇ ਦੇ ਉੱਤੇ ਅਸੀਂ ਅੱਜ ਵੀ ਪ੍ਰਸ਼ਾਸਨ ਨੂੰ ਬਹੁਤ ਵਾਰੀ ਮਿਲ ਚੁੱਕੇ ਹਾਂ, ਪਰ ਸਾਨੂੰ ਇਸ ਗੱਲ ਦਾ ਪਤਾ ਲੱਗਿਆ ਵੀ ਜਿਹੜਾ ਉਹਨਾਂ ਨੇ ਸਾਨੂੰ ਪੈਸੇ ਦੇਣ ਦੀ ਬਜਾਏ ਇਸ ਪੁਲਿਸ ਪ੍ਰਸ਼ਾਸਨ ਨੂੰ ਜਿਹੜੇ ਉਹ ਪੂਰੇ ਪੈਸੇ ਦਿੱਤੇ ਆ, ਇਹਦੇ ਵਿੱਚੋਂ ਉਹਨਾਂ ਨੂੰ ਇਹ ਹੈ ਵੀ ਅਸੀਂ ਇੱਧਰ ਪੈਸਾ ਨਹੀਂ ਦੇਣਾ, ਪੁਲਿਸ ਨੂੰ ਦੇ ਦਿਆਂਗੇ। ਪੁਲਿਸ ਪੈਸੇ ਲਏ ਕਰਕੇ ਇਹਨਾਂ ਨੇ ਪੈਸੇ ਉਹਨਾਂ ਬੰਦਿਆਂ ਤੋਂ ਖਾਦੇ ਆ, ਉਹ ਗੈਂਗ ਇਹ ਕੰਮ ਕਰਦਾ, ਪੁਲਿਸ ਦੇ ਨਾਲ ਰਲਿਆ, ਇਸ ਕਰਕੇ ਸਾਡੀ ਗੱਲ ਨਹੀਂ ਸੁਣ ਰਹੀ ਪੁਲਿਸ।
ਹੂੰ ਜੀ, ਆਇਓ ਭੈਣ ਜੀ ਅੱਗੇ। ਜਿਸ ਪਰਿਵਾਰ ਨੂੰ ਤੁਸੀਂ ਪੈਸੇ ਦਿੱਤੇ ਸੀ ਉਹਨਾਂ ਨਾਲ ਤੁਹਾਡੇ ਲਿਹਾਜ਼ ਸੀ ਜਾਂ ਰਿਸ਼ਤੇਦਾਰੀ ਸੀ?
ਨਹੀਂ ਜੀ, ਪ੍ਰਾਪਰਟੀ ਡੀਲਰ ਨੇ ਬੁਲਾਇਆ ਸੀ।
ਪ੍ਰਾਪਰਟੀ ਡੀਲਰ ਸੀ ਉਹ?
ਹਾਂਜੀ।
ਕੀ?
ਦੇ- ਦੇਵ ਭਾਊ ਸੀਗਾ ਜੀ, ਬਲਦੇਵ ਭਾਊ ਰਾਮੇ ਦਾ।
ਜੀ, ਕੀ ਕਹਿ ਕੇ ਪੈਸੇ ਲਏ ਸੀ ਤੁਹਾਤੋਂ ਉਹਨਾਂ ਨੇ?
ਉਹਨਾਂ ਨੇ ਐਂ ਪੈਲੀ ਗਹਿਣੇ ਕਰਕੇ ਲਏ ਸੀ ਜੀ ਵੀ ਸਾਨੂੰ ਅਸੀਂ ਬੱਚੇ ਪੜ੍ਹਾਉਣੇ ਆ, ਬਾਹਰ ਤੋਰਨੇ ਆ, ਸਾਡਾ ਪਰਦਾ ਰਹਿ ਜੂਗਾ, ਸਾਡੀ ਬਦਨਾਮੀ ਹੋਊਗੀ, ਸਾਡੇ ਕੋਲ ਪੈਲੀ ਲੋਕ ਆਖਣਗੇ ਵੀ ਇਹਨਾਂ ਕੋਲੇ ਇੰਨੀ ਪੈਲੀ ਹੈਗੀ ਆ ਤੇ ਵੀ ਜ਼ਮੀਨ ਵੇਚਦੇ ਆ, ਅਸੀਂ ਗਹਿਣੇ ਲੈਣੀ ਆ, ਸਾਡੇ ਪੈਸੇ ਅਸੀਂ ਤੁਹਾਨੂੰ ਵਾਪਸ ਕਰ ਦਿਆਂਗੇ ਤੇ ਅਸੀਂ ਤੁਹਾਨੂੰ ਠੇਕਾ ਦੇ ਚੱਲਾਂਗੇ।
ਹੂੰ ਹੂੰ
ਜੀ ਉਹਨਾਂ ਨੇ ਸਾਲ ਤਾਂ ਸਾਨੂੰ ਠੇਕਾ ਦਿੱਤਾ, ਉਸ ਤੋਂ ਬਾਅਦ ਸਾਨੂੰ ਚੈੱਕ ਦੇ ਗਏ।
ਤੁਹਾਨੂੰ ਵਾਹਣ ਕਿੰਨਾ ਗਹਿਣੇ ਲਿਖਾਇਆ ਸੀ ਉਹਨਾਂ ਨੇ?
ਨੌ ਕਿੱਲੇ।
ਨੌ ਕਿੱਲੇ।
ਹਾਂਜੀ।
ਨੌ ਕਿੱਲੇ ਦਾ ਕਿੰਨਾ ਠੇਕਾ ਦਿੰਦੇ ਸੀ ਤੁਹਾਨੂੰ?
ਸਾਢੇ ਪੰਜ ਲੱਖ ਰੁਪਈਆ ਦਿੰਦੇ ਸੀ।
ਸਾਢੇ ਪੰਜ ਲੱਖ ਠੇਕਾ ਦਿੰਦੇ ਸੀ ਤੁਹਾਨੂੰ।
ਹਾਂਜੀ।
ਕਿ ਕਿੰਨੇ ਸਾਲ ਤੁਹਾਨੂੰ ਠੇਕਾ ਦਿੱਤਾ ਉਹਨੇ?
ਦੋ ਸਾਲ, ਡੇਢ ਕੁ ਸਾਲ ਦਿੱਤੇ, ਦੋ ਸਾਲ ਹੀ ਦਿੱਤੇ ਆ ਜੀ।
ਦੋ ਸਾਲ ਪੈਸੇ ਸਹੀ ਦੇ ਗਏ?
ਹਾਂਜੀ, ਦੋ ਸਾਲ ਦਿੱਤੇ ਜੀ, ਘਰੇ ਆ ਕੇ ਵੀ ਦਿੱਤਾ।
ਹੂੰ
ਉਸ ਤੋਂ ਬਾਅਦ ਸਾਨੂੰ ਚੈੱਕ ਦਿੱਤੇ, ਸਾਨੂੰ ਭਰੋਸੇ 'ਚ ਲੈ ਲਿਆ ਚੰਗੀ ਤਰ੍ਹਾਂ।
ਹੂੰ
ਉਹਨਾਂ ਨੇ ਫਿਰ ਸਾਨੂੰ ਚੈੱਕ ਦੇ ਦਿੰਦੇ ਸੀ ਵੀ ਸਾਡੇ ਕੋਲ ਠੇਕਾ ਨਹੀਂ ਬਣਦਾ, ਮੈਂ ਕੁੜੀ ਬਾਹਰ ਤੋਰਨੀ ਹੈ, ਮੁੰਡਾ ਬਾਹਰ ਤੋਰਨਾ, ਮੈਂ ਤੁਹਾਨੂੰ ਅਗਲੀ ਵਾਰ ਠੇਕਾ ਇਕੱਠਾ ਹੀ ਦੇ ਦੂੰਗਾ।
ਹੂੰ
ਬਸ ਸਾਨੂੰ ਚੈੱਕ, ਉਸ ਤੋਂ ਬਾਅਦ ਤਾਂ ਇਹਨੇ ਸਾਫ਼ ਹੀ ਇਨਕਾਰ ਕਰ
ਨਹੀਂ, ਜਿਹੜੇ ਚੈੱਕ ਦਿੰਦੇ ਸੀ ਉਹ ਤੁਹਾਡੇ ਚੈੱਕ ਸਹੀ ਪੈਸੇ ਨਿਕਲ ਜਾਂਦੇ ਸੀ ਬੈਂਕ ਚੋਂ? ਬਾਉਂਸ ਹੋ ਹੂੰ।
ਨਹੀਂ ਜੀ, ਸਾਨੂੰ ਆਂਹਦਾ ਸੀ ਚੈੱਕ ਨਾ ਲਾਓ ਜੀ, ਮੈਂ ਚੈੱਕ ਤੁਹਾਨੂੰ ਵਾਪਸ ਲੈ ਲੂੰਗਾ ਤੇ ਪੈਸੇ ਤੁਹਾਡੇ ਦੇ ਦੂੰਗਾ।
ਹੂੰ ਤੇ ਗਾਰੰਟੀ ਵਜੋਂ ਦੇ ਦਿੰਦਾ ਸੀ ਤੁਹਾਨੂੰ?
ਹਾਂਜੀ। ਹਾਂਜੀ, ਗਾਰੰਟੀ ਦੇ ਤੌਰ ਤੇ ਦਿੰਦੇ।
ਜੀ।
ਹਾਂਜੀ।
ਉਦੋਂ ਬਾਅਦ ਫਿਰ ਕਿੰਨੇ ਪੈਸੇ ਰਹਿ ਗਏ ਤੁਹਾਨੂੰ? ਪਹਿਲਾਂ ਤਾਂ ਦੋ ਸਾਲ ਤੁਹਾਨੂੰ ਦੇਈ ਗਏ।
ਹਾਂਜੀ।
ਉਦੋਂ ਬਾਅਦ ਫਿਰ ਪੈਸੇ ਤੁਹਾਡੇ ਇੰਨੇ ਇਕੱਠੇ ਕਿਵੇਂ ਹੋ ਗਏ?
ਇਕੱਠੇ ਜਦੋਂ ਦਿੱਤਾ ਹੀ ਨਹੀਂ ਸਾਨੂੰ, ਠੇਕਾ ਹੀ ਨਾ ਦਿੱਤਾ ਜੀ ਉਹਨਾਂ
ਕਿੰਨੇ ਸਾਲ ਦਾ ਠੇਕਾ ਸੀ ਇਹ?
ਨੇ। ਇਹ ਤਾਂ ਉੱਨੀ ਚ ਲਿਖਾਈ ਸੀ ਜੀ ਅਸੀਂ।
ਅੱਛਾ, ਗਹਿਣੇ ਵਾਲੇ ਪੈਸੇ ਸੀ ਤੁਹਾਡੇ?
ਹਾਂਜੀ।
ਵਿੱਚ ਗਹਿਣੇ ਵਾਲੇ ਵੀ ਵਿੱਚ ਠੇਕਾ ਪਾ ਲੈਂਦੇ ਸੀ?
ਹਾਂਜੀ, ਵਾਅਦਾ ਕਰਾਰਨਾਮਾ।
ਠੇਕਾ ਅਲੱਗ ਹੈ?
ਹਾਂਜੀ ਹਾਂਜੀ।
ਜੀ।
ਗਹਿਣੇ ਦੇ ਇੰਨੇ ਪੈਸੇ ਬਣਦੇ, ਠੇਕਾ ਤਾਂ ਜੋੜਿਆ ਹੀ ਨਹੀਂ ਜੀ।
ਠੇਕਾ ਜੋੜਿਆ ਨਹੀਂ ਸੀ।
ਹਾਂਜੀ।
ਨਹੀਂ ਫਿਰ ਉਹ
ਬਹੁਤ ਬਣ ਜਾਂਦਾ, ਫਿਰ ਤਾਂ ਪੰਜਾਹ ਲੱਖ ਦੇ ਨੇੜੇ ਪਹੁੰਚਿਆ ਪਿਆ ਜੀ।
ਜੀ ਜੀ
ਤਾਂ ਹੀ ਆਨੇ ਵੀ ਸਾਡਾ ਚੱਲ ਜਿਹੜੀ ਗੱਲ ਸਾਰਿਆਂ ਨੇ ਯੂਨੀਅਨ ਨੇ ਸਾਰਿਆਂ ਨੇ ਭਰਾਵਾਂ ਨੇ ਕਰਤੀ, ਤੇ ਅਸੀਂ ਆਖਿਆ ਵੀ ਚੱਲ ਮੈਂ ਕਿੱਥੇ ਇਕੱਲੀ ਜਾਣੀ ਕੋਰਟ ਕਚਹਿਰੀਆਂ 'ਚ ਧੱਕੇ ਖਾਂਦੀ ਫਿਰੂੰਗੀ, ਵੀ ਚੱਲ ਮੈਨੂੰ ਜਿੰਨੇ ਮਿਲਦੇ ਚੱਲ ਠੀਕ ਆ, ਪਰ ਅੱਜ ਮੈਨੂੰ ਉਹ ਵੀ ਨਹੀਂ ਮਿਲਦੇ ਅੱਜ ਮੇਰੇ ਘਰੇ ਕੋਈ ਹੈ ਨਹੀਂ, ਅੱਜ ਮੈਂ ਇੱਥੇ ਬੈਠੀ ਹਾਂ।
ਹੂੰ ਜੀ। ਹੂੰ
ਜੇ ਮੈਨੂੰ ਆਪਦਾ ਹੱਕ ਹੀ ਨਹੀਂ ਮਿਲਦਾ ਤੇ ਫਿਰ ਮੈਂ ਕੀ ਕਰੂੰਗੀ? ਜੇ ਮੈਂ ਕਿਸੇ ਤੋਂ ਮੁਆਵਜ਼ਾ ਨਹੀਂ ਮੰਗਦੀ ਜਾਂ ਮੈਂ ਕਿਸੇ ਤੋਂ ਕੋਈ ਭੀਖ ਮੰਗਦੀ, ਮੈਂ ਤਾਂ ਹੱਥ ਜੋੜ ਕੇ ਹੀ ਬੇਨਤੀ ਵੀ ਮੈਨੂੰ ਮੇਰੇ ਪੈਸੇ ਵਾਪਸ ਦਿੱਤੇ ਜਾਣ।
ਹੂੰ ਹੂੰ
ਅੱਜ ਮੇਰੇ ਬੱਚੇ ਦੀ ਵੀ ਪੜ੍ਹਾਈ ਰੁਕੀ ਪਈ ਹੈ, ਮੈਂ ਦੱਸੋ ਕਿੱਥੇ ਜਾਊਂਗੀ?
ਹੂੰ
ਅੱਜ ਮੇਰੇ ਘਰ ਵਾਲੇ ਦੀ ਖੁਦਕੁਸ਼ੀ ਹੋ- ਮੌਤ ਹੋਈ ਹੈ, ਚਾਰ ਦਿਨਾਂ ਨੂੰ ਮੈਨੂੰ ਕੁਛ ਹੋ ਗਿਆ, ਕੌਣ ਜ਼ਿੰਮੇਵਾਰ ਹੈ?
ਹੂੰ।
ਫਿਰ ਇਹੀ ਸਾਰੇ ਇਕੱਠੇ ਹੋ ਕੇ ਕਹਿਣਗੇ ਵੀ ਸਾਨੂੰ ਦੱਸ ਦੇ, ਸਾਨੂੰ ਦੱਸ ਦੇ।
ਹੂੰ ਹੂੰ ਖੁਦਕੁਸ਼ੀ ਵੀ ਉਹਨਾਂ ਨੇ ਤਾਂ ਹੀ ਕਰੀ ਹੈ ਇਸੇ ਡਿਪਰੈਸ਼ਨ ਚ ਆ ਕੇ?
ਅੱਜ ਮੇਰੀ ਕੋਈ ਸੁਣਵਾਈ ਨਹੀਂ ਹੁੰਦੀ। ਹਾਂਜੀ, ਟੈਨਸ਼ਨ ਚ ਰਹਿੰਦੇ ਸੀ ਬਹੁਤ ਜ਼ਿਆਦਾ।
ਹੂੰ
ਹੈਂਡੀਕੈਪਟ ਸੀ ਜੀ ਉਹ, ਮਿਹਨਤ ਇਹਨਾਂ ਨੇ ਐਂ ਬਸ ਕੀਤਾ ਸੀ ਵੀ ਚੱਲ ਹੈਗਾ ਆਪਦਾ ਬੱਚੇ ਪਰਿਵਾਰ ਪਾਲੀ ਜਾਊਂਗੇ।
ਹੂੰ
ਜਦੋਂ ਬੰਦੇ ਨੂੰ ਕੰਮ ਵੀ ਨਾ ਹੋਊਗਾ, ਪੈਸੇ ਵੀ ਗਏ, ਫਿਰ ਉਹ ਕੀ ਕਰੂਗਾ? ਟੈਨਸ਼ਨ 'ਚ ਹੀ ਰਹੂਗਾ ਜੀ।
ਹੂੰ
ਇਹਨਾਂ ਨੇ ਇਹਨਾਂ ਨੇ ਪੈਸੇ ਵਾਲੇ ਸੀ, ਇਹਨਾਂ ਨੂੰ ਥਾਣੇ ਵਾਲਿਆਂ ਨੂੰ ਪੈਸੇ ਦੇਈ ਜਾਂਦੇ ਆ ਤੇ ਬਸ ਉਹਨਾਂ ਨੂੰ ਕੋਈ ਬੈਠੇ ਆ, ਸਾਡੀ ਕੋਈ ਸੁਣਵਾਈ ਨਹੀਂ। ਮੈਂ ਤਿੰਨ ਚਾਰ ਦਿਨ ਹੋ ਗਏ ਇੱਥੇ ਬੈਠੀ ਨੂੰ ਮੇਰੇ ਘਰ ਦੇ ਹਾਲਾਤ ਦੇਖੋ ਜਾ ਕੇ, ਮੇਰਾ ਸੱਸ ਮੇਰੀ ਭੋਲੀ ਹੈ।
ਜੀ। ਜੀ ਜੀ।
ਹਾਂਜੀ, ਇਹਨਾਂ ਨੂੰ ਮੈਂ ਕਿਵੇਂ ਕਿੱਥੋਂ ਖਵਾਉਂਗੀ? ਮੈਨੂੰ ਐਵੇਂ ਤੁਸੀਂ ਦੱਸਿਆ ਜਾਵੇ ਮੈਂ ਕਿੱਥੋਂ ਖਵਾਉਂਗੀ।
ਜੀ ਜੀ। ਬੂਟਾ ਸਿੰਘ, ਐਕਸ਼ਨ ਕੀ ਹੋਊਗਾ ਤੁਹਾਡਾ ਜੇਕਰ ਪੁਲਿਸ ਪ੍ਰਸ਼ਾਸਨ ਨਹੀਂ ਗੱਲ ਸੁਣਦਾ, ਉਹ ਬੰਦੇ ਵੀ ਨਹੀਂ ਆਉਂਦੇ ਤਾਂ?
ਬਾਈ ਨੂੰ ਪੁੱਛ ਬਾਈ ਗੱਲ।
ਚਰਨਜੀਤ ਸਿੰਘ ਜੀ।
ਹਾਂਜੀ ਬਾਈ ਜੀ, ਅਗਲਾ ਐਕਸ਼ਨ ਸਾਡਾ ਜਿਹੜਾ ਹੈਗਾ, ਜੇ ਕੋਈ ਪ੍ਰਸ਼ਾਸਨ ਨਹੀਂ ਗੱਲ ਸੁਣਦਾ, ਫਿਰ ਜਿਵੇਂ ਕੱਲ ਅਸੀਂ ਡੀਐਸਪੀ ਦਾ ਪੁਤਲਾ ਫੂਕਿਆ, ਇਸੇ ਤਰ੍ਹਾਂ ਕੋਈ ਹੋਰ ਆਪਣੀ ਜਥੇਬੰਦੀ ਨਾਲ ਸਾਡੇ ਉੱਚ ਅਧਿਕਾਰੀਆਂ ਨਾਲ ਜਿਹੜੇ ਕਿ ਗੱਲ ਕਰਕੇ ਆਪਣੇ ਜਥੇਬੰਦੀ ਦੇ ਆਗੂਆਂ ਨਾਲ ਜਿਵੇਂ ਉਹਨਾਂ ਨੂੰ ਸਾਨੂੰ ਫੈਸਲਾ ਦੇਣਗੇ, ਫਿਰ ਅਸੀਂ ਵੱਡਾ ਇਕੱਠ ਕਰਕੇ ਅਗਲਾ ਐਕਸ਼ਨ ਲਿਖਾਂਗੇ।
ਹੂੰ। ਹੂੰ ਹੂੰ।
ਤੇ ਉਹ ਜਿਹੜਾ ਹੈਗਾ ਫਿਰ ਨਾਲੇ ਅੱਗੇ ਜਿਹੜਾ ਹੈਗਾ ਆਪਣੇ ਡੀਐਸਪੀ ਤੇ ਇੱਥੋਂ ਦੇ ਰਜੇਸ਼ ਕੁਮਾਰ ਹੈ, ਜਿਵੇਂ ਉਹ ਧੀਰੇ ਵਾਲੇ ਬਾਬੇ ਵਾਲੇ ਦੇ ਵਿੱਚ ਸਾਰਾ ਕੁਝ ਇਹਨਾਂ ਨੂੰ ਆਪਦੇ ਮੂੰਹ ਦੀ ਖਾਣੀ ਪਈ ਹੈ, ਉਸੇ ਤਰ੍ਹਾਂ ਵੱਡਾ ਐਕਸ਼ਨ ਕਰਕੇ ਆਪਾਂ ਜਿਹੜਾ ਹੈਗਾ ਰਾਜ ਸਿੰਘ ਰਾਜੂ ਨੂੰ ਪੂਰਾ ਇਨਸਾਫ ਦਿਵਾਉਣ ਦੀ ਕੋਸ਼ਿਸ਼ ਕਰਾਂਗੇ।
ਹੂੰ। ਹੂੰ।
ਤੇ ਜਿਹੜਾ ਹੈਗਾ ਆਪਾਂ ਇਸ ਪ੍ਰਸ਼ਾਸਨ ਤੋਂ, ਡੀਐਸਪੀ ਤੋਂ, ਐਸਐਚ ਤੋਂ, ਗੁਰਵਿੰਦਰ ਸਿੰਘ ਤੋਂ, ਇਹਨਾਂ ਤੋਂ ਆਪਾਂ ਇਨਸਾਫ ਲੈ ਕੇ ਉੱਠਾਂਗੇ।
ਹੂੰ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਦੋਂ ਵੀ ਕਿਤੇ ਦੱਬੇ ਕੁਚਲੇ ਲੋਕਾਂ ਨਾਲ ਜਾਂ ਕਿਸਾਨਾਂ ਨਾਲ ਜਾਂ ਮਜ਼ਦੂਰ ਨਾਲ ਕਦੇ ਵੀ ਖੜਦੀ ਹੈ, ਨਿਰਪੱਖ ਹੋ ਕੇ ਜਿਹੜਾ ਹੈਗਾ ਆਪਣਾ ਫੈਸਲਾ ਲੈਂਦੀ ਹੈ, ਨਾ ਕਿਸੇ ਦੇ ਦਬਾਅ ਥੱਲੇ ਕੋਈ ਖੜਦਾ ਤੇ ਨਾ ਹੀ ਅੱਗੇ ਨੂੰ ਕੋਈ ਖੜਾਂਗੇ।
ਹੂੰ। ਹੂੰ
ਆਪਾਂ ਰਾਜ ਸਿੰਘ ਰਾਜੂ ਨੂੰ ਪੂਰਾ ਇਨਸਾਫ ਦਿਵਾਉਣ ਦੀ ਕੋਸ਼ਿਸ਼ ਕਰਾਂਗੇ ਤੇ ਪੂਰਾ ਇਨਸਾਫ ਜਿਹੜਾ ਲੈ ਕੇ ਹਟਾਂਗੇ। ਇਹ ਆਪਣੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਸਾਡੇ ਸੂਬੇ ਦੇ ਆਗੂਆਂ ਨਾਲ ਮੀਟਿੰਗ ਕਰਕੇ ਅਗਲੀ ਜਿਸ ਤਰ੍ਹਾਂ ਦੀ ਵੀ ਰਣਨੀਤੀ ਉਹ ਕਹਿਣਗੇ, ਫਿਰ ਉਸੇ ਤਰ੍ਹਾਂ ਅਸੀਂ ਆਪਾਂ ਨਵੀਂ ਰੂਪਰੇਖਾ ਤਿਆਰ ਕਰਕੇ ਆਪਾਂ ਇਹਨਾਂ ਨੂੰ ਪੂਰਾ ਪਰਿਵਾਰ ਨੂੰ ਇਨਸਾਫ ਦਿਵਾਵਾਂਗੇ।
ਜੀ। ਕੀ ਨਾਮ ਕੀ ਬਾਪੂ ਜੀ?
ਕਾਮਰੇਡ ਸਿਕੰਦਰ ਸਿੰਘ ਔਲਖ।
ਜੀ, ਅੱਜ ਤੁਸੀਂ ਵੀ ਉਗਰਾਹਾਂ ਜਥੇਬੰਦੀ ਦਾ ਸਮਰਥਨ ਕਰ ਰਹੇ ਹੋ?
ਹਾਂਜੀ, ਅਸੀਂ ਉਗਰਾਹਾਂ ਜਥੇਬੰਦੀ ਦਾ ਸਮਰਥਨ ਵੀ ਕਰ ਰਹੇ ਹਾਂ ਕਿਉਂਕਿ ਅਹ, ਜਿਹੜੀ ਐਜੀਟੇਸ਼ਨ ਉਹ ਉਗਰਾਹਾਂ ਜਥੇਬੰਦੀ ਨੇ ਸ਼ੁਰੂ ਕੀਤੀ ਹੈ, ਉਹ ਜਿਹੜਾ ਪੀੜਤ ਪਰਿਵਾਰ ਆ, ਸਾਨੂੰ ਉਹਦੇ ਨਾਲ ਵੀ ਹਮਦਰਦੀ ਹੈ ਕਿ ਉਹ ਪੀੜਤ ਪਰਿਵਾਰ ਨੂੰ ਨਿਆਂ ਮਿਲੇ। ਜਿਹੜਾ ਪ- ਪੀੜਤ ਪਰਿਵਾਰ ਨਾਲ ਧੱਕਾ ਹੋਇਆ, ਜ਼ੁਲਮ ਹੋਇਆ, ਜਾਂ ਉਹ ਜਿਹੜਾ ਗੈਂਗ ਬਣਿਆ ਉਹ ਲੁੱਟਾਂ ਖੋਹਾਂ ਕਰਦਾ, ਦੂਜੇ ਨੰਬਰ ਤੇ ਪੁਲਿਸ ਵੀ ਉਹਦੇ ਬਰਾਬਰ ਦੀ ਹੈ, ਕਿਉਂਕਿ ਇਹ ਲੁੱਟਾਂ ਖੋਹਾਂ ਕਰਨ ਵਾਲੇ ਗਰੋਹ ਦੀ ਮਦਦ ਕਰ ਰਹੀ ਹੈ, ਪੀੜਤ ਪਰਿਵਾਰ ਦੀ ਸੁਣ ਨਹੀਂ ਰਹੀ। ਜੇ ਸਾਡੇ ਕੋਈ ਦੇਸ਼ 'ਚ ਜਾਂ ਸਾਡੇ ਪੰਜਾਬ 'ਚ ਜਾਂ ਸਾਡੀਆਂ ਸਰਕਾਰਾਂ ਦੇ ਕਾਨੂੰਨ ਹੋਣ ਤਾਂ ਸਾਡੇ ਪੀੜਤ ਪਰਿਵਾਰਾਂ ਨਾਲ ਪੁਲਿਸ ਖੜੇ, ਪਰ ਇਹ ਲੁੱਟਾਂ ਖੋਹਾਂ ਕਰਨ ਵਾਲੇ ਉਹ ਗਰੋਹਾਂ ਨਾਲ ਖੜਦੀ ਹੈ। ਉਹਨਾਂ ਤੋਂ ਇਹ ਆਪਦਾ ਜੋ ਪੈਸੇ ਦਾ, ਜੋ ਲੈਣ ਦਾ, ਜੋ ਸਰਕਾਰੀ ਦਬਾਅ ਦਾ ਝੱਲ ਕੇ ਪੀੜਤ ਪਰਿਵਾਰ ਨੂੰ ਦੁਖੀ ਕਰ ਰਹੀ ਹੈ। ਅਸੀਂ ਪੀੜਤ ਪਰਿਵਾਰ ਦੀ ਮਦਦ ਵਾਸਤੇ ਇੱਥੇ ਆਏ ਹਾਂ ਕਿ ਪੀੜਤ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ, ਫਿਰ ਪੀੜਤ ਪਰਿਵਾਰ ਤੇ ਜਿਹੜਾ ਜ਼ੁਲਮ ਹੋਇਆ ਉਹ ਜ਼ੁਲਮ ਹੋਰ ਨਾ ਹੋਵੇ। ਇਹ ਇੱਕ ਪਰਿਵਾਰ ਦਾ ਜਿਹੜਾ ਬੱਚਾ ਚਲਿਆ ਗਿਆ, ਦੂਸਰਾ ਜ਼ੁਲਮ ਪਰਿਵਾਰ ਨਾਲ ਉਹ ਹੋ ਰਿਹਾ ਕਿ ਉਹਨਾਂ ਨੂੰ ਚੈੱਕਾਂ ਦੇ ਜਾਂ ਉਹ ਬੈ ਦੇ ਜਿਹੜਾ ਕਰਾਰਨਾਮਾ ਜਾਂ ਉਹ ਗਹਿਣੇ ਦੀ ਜਿਹੜੀ ਜ਼ਮੀਨ ਆ ਉਹਦਾ ਪੈਸਾ ਨਹੀਂ ਮਿਲ ਰਿਹਾ, ਉਹਨਾਂ ਨੂੰ ਬਾਜ਼ਾਰਾਂ 'ਚ, ਉਹਨਾਂ ਨੂੰ ਥਾਣਿਆਂ 'ਚ ਖੱਜਲ ਖਰਾਬ ਹੋਣਾ ਪੈ ਰਿਹਾ। ਉਹਨਾਂ ਦੀ ਖੱਜਲ ਖੁਆਰੀ ਦੀ ਮਦਦ ਕਰਦੇ ਹੋਏ, ਉਸ ਪਰਿਵਾਰ ਨੂੰ ਇਨਸਾਫ ਦਿਵਾਉਣ ਦੀ ਅ, ਦਵਾਉਂਦੇ ਹੋਏ ਅਸੀਂ ਇਹ ਬਾਰ 'ਚ ਅੱਜ ਧਰਨੇ ਤੇ ਬੈਠੇ ਹਾਂ ਕਿ ਉਹ ਪਰਿਵਾਰ ਨੂੰ ਇਨਸਾਫ ਮਿਲ ਸਕੇ।
ਜੀ ਜੀ ਇੱਕ ਤਾਂ ਪਰਿਵਾਰ ਦਾ ਬੰਦਾ ਚਲਾ ਗਿਆ, ਦੂਜਾ ਇਨਸਾਫ ਲੈਣ ਖਾਤਰ ਪਰਿਵਾਰ ਨੂੰ ਆਜ ਇਨਸਾਫ ਖਾਤਰ ਧਰਨੇ ਲਾਉਣੇ ਪੈ ਰਹੇ ਆ ਥਾਣੇ ਦੇ ਅੱਗੇ।
ਅਸੀਂ ਪੰਜਾਬ ਖੇਤ ਮਜ਼ਦੂਰ ਜਥੇਬੰਦੀ ਦੇ ਵੱਲੋਂ ਜਿਵੇਂ ਜ਼ੋਰਦਾਰ ਇਹ ਗੱਲ ਦੀ ਪ੍ਰਸ਼ਾਸਨ ਦੀ ਨਿੰਦਾ ਕਰਦੇ ਹਾਂ ਵੀ ਜਿਹੜੇ ਉੱਚ ਅਧਿਕਾਰੀ ਜ਼ਿੰਮੇਵਾਰ ਉਦੋਂ ਹਿੱਕ ਠੋਕ ਕੇ ਕਹਿੰਦੇ ਸੀ ਵੀ ਤੁਸੀਂ ਚੈੱਕ ਲੈ ਲਓ, ਚਾਰ ਚਾਰ ਲੱਖ ਦੇ ਜਿਹੜੇ ਚੈੱਕ ਚਾਰ ਦਿੱਤੇ ਸੀ ਇਹਨਾਂ ਨੂੰ, ਤੇ ਇਸ ਕਰਕੇ ਵੀ ਉਦੋਂ ਪੁਲਿਸ ਕਹਿੰਦੀ ਸੀ ਵੀ ਅਸੀਂ ਬੈਠੇ ਆਂ, ਹਲਕੇ ਪਰਿਵਾਰ ਨੇ ਕਿਹਾ ਸੀ ਸਾਨੂੰ ਤਾਂ ਕੈਸ਼ ਚਾਹੀਦਾ। ਇਸ ਕਰਕੇ ਅੱਜ ਇਸ ਪਰਿਵਾਰ ਦੇ ਨਾਲ ਜਿਵੇਂ ਪ੍ਰਸ਼ਾਸਨ ਨੇ ਵੀ ਵਾਅਦਾ ਖਿਲਾਫੀ ਕੀਤੀ ਹੈ, ਇਸ ਕਰਕੇ ਤਾਂ ਹੀ ਅਸੀਂ ਪੰਜਾਬ ਖੇਤ ਮਜ਼ਦੂਰ ਜਥੇਬੰਦੀ ਵੱਲੋਂ ਵੀ ਇਸ ਪ੍ਰਸ਼ਾਸਨ ਦੀ ਜਾਂ ਜਿਹੜੇ ਇਹੋ ਜਿਹੇ ਗਰੋਹ, ਕੋਈ ਭਾਵੇਂ ਪ੍ਰਾਪਰਟੀ ਡੀਲਰ ਹੈ, ਭਾਵੇਂ ਕੋਈ ਕਿਸੇ ਨੂੰ ਪੈਲੀ ਗਹਿਣੇ ਦੇ ਕੇ ਜਾਂ ਉਹ ਤੋਂ ਬਾਅਦ ਚ ਠੇਕੇ ਤੇ ਲੈ ਕੇ ਵੀ ਉਹਦੇ ਪੈਸੇ ਮੁੱਕਰ ਜਾਣਾ, ਵੀ ਇਹ ਇੱਕ ਗਰੀਬ ਕਿਸਾਨ ਦੇ ਨਾਲ, ਰਾਜੂ ਨਾਲ ਧੋਖਾ ਹੋਇਆ, ਤੇ ਅਸੀਂ ਇਸ ਧੋਖੇ ਨੂੰ ਬਰਦਾਸ਼ਤ ਨਾ ਕਰਦੇ ਹੋਏ ਆਪਣੀ ਪੰਜਾਬ ਖੇਤ ਮਜ਼ਦੂਰ ਜਥੇਬੰਦੀ ਵੱਲੋਂ ਇਸ ਧਰਨੇ ਦਾ ਜ਼ੋਰਦਾਰ ਸਮਰਥਨ ਵੀ ਕਰਦੇ ਹਾਂ ਕਿ ਜਦੋਂ ਵੀ ਕੋਈ ਅਗਲਾ ਐਕਸ਼ਨ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇਊਗੀ ਜਥੇਬੰਦੀ ਜਾਂ ਭਰਾਤਰੀ ਜਥੇਬੰਦੀਆਂ, ਜਿਵੇਂ ਜਿਹੜੇ ਔਲਖਾਂ ਤੋਂ ਸਾਡੀ ਜਥੇਬੰਦੀ ਆਈ ਹੈ, ਤੇ ਉਹਨਾਂ ਵੱਲੋਂ ਵੀ ਇਹੀ ਕਿਹਾ ਗਿਆ ਵੀ ਭਾਵੇਂ ਅਸੀਂ ਕੱਲ ਵੀ ਇੱਥੋਂ ਦੇ ਡੀਐਸਪੀ ਦਾ ਪੁਤਲਾ ਫੂਕਿਆ, ਪਰ ਅਗਲੇ ਤਿੱਖੇ ਸੰਘਰਸ਼ ਦਾ ਅਸੀਂ ਐਲਾਨ ਕਰਕੇ ਉੱਠਾਂਗੇ ਤੇ ਇਨਸਾਫ ਇਸ ਪਰਿਵਾਰ ਲਈ ਜਦੋਂ ਤੱਕ ਨਹੀਂ ਮਿਲਦਾ ਲੜਾਂਗੇ। ਇਹੀ ਜਿਵੇਂ ਸੁਨੇਹਾ ਅਸੀਂ ਤੁਹਾਡੇ ਮਾਧਿਅਮ ਰਾਹੀਂ ਦੇ ਰਹੇ ਹਾਂ।
ਜੀ ਜੀ ਜਦੋਂ ਪਤਾ ਸੀ ਵੀ ਚੈੱਕਾਂ ਰਾਹੀਂ ਕੇਸ ਲਟਕ ਜਾਂਦੇ ਆ, ਪੈਸੇ ਨਹੀਂ ਮਿਲਦੇ, ਤੁਸੀਂ ਫਿਰ ਵਿਸ਼ਵਾਸ ਕਿਉਂ ਕਰਿਆ?
ਚੈੱਕ ਦਾ ਤਾਂ ਇੱਕ ਗਾਰੰਟੀ ਤੌਰ ਤੇ ਚੈੱਕ ਦਿੱਤੀ ਸੀ ਵੀ ਜਿਵੇਂ ਇੱਕ ਪੁਲਿਸ ਨੇ ਹਾਮੀ ਉੱਟੀ ਆ ਵੀ ਇਹ ਤੁਹਾਨੂੰ ਕੈਸ਼ ਤੁਹਾਨੂੰ ਨਗਦੀ ਦਿੱਤਾ ਜਾਊਗਾ।
ਹੂੰ
ਇੱਕ ਚੈੱਕ ਤਾਂ ਉਹਨਾਂ ਨੇ ਜਿਵੇਂ ਆਪਾਂ ਨੂੰ ਲਾਸ਼ ਸੀਗੀ ਆਪਣੇ ਬਾਈ ਦੀ, ਇੱਕ ਸੰਸਕਾਰ ਕਰਨ ਦੇ ਜਰੀਆ ਮਤਲਬ ਬਣਾ ਕੇ ਉਹਨਾਂ ਨੇ ਇਹ ਬਣਾਇਆ ਸੀਗਾ ਵੀ ਤੁਹਾਨੂੰ ਇਹ ਕੈਸ਼ ਦਵਾਇਆ ਜਾਊਗਾ ਇੰਨੇ ਦਿਨਾਂ 'ਚ। ਪੱਚੀ ਲੱਖ 'ਚ ਨਿਬੜਿਆ ਸੀ। ਜੇ ਆਪਾਂ ਸਾਰੀ ਕੈਸ਼ ਬਣਾਉਣੇ ਜਾਂ ਠੇਕਾ ਬਣਾਉਣੇ ਆ ਸਾਰੇ ਬਾਈ ਤੋਂ ਜੋ ਬਣਦਾ ਸਾਢੇ ਤੇਤੀ ਚੌਂਤੀ ਲੱਖ ਰੁਪਇਆ, ਤੋਂ ਉਹਦੇ ਇਕੱਲੇ ਬਾਈ ਦਾ ਮੂਲ ਮੂਲ ਸੀਗਾ। ਇਹ ਪੱਚੀ ਲੱਖ 'ਚ ਪੁਲਿਸ ਵਾਲਿਆਂ ਕੋਲੇ ਨਿਬੜਿਆ ਸੀਗਾ। ਇਹਨਾਂ ਨੇ ਇਸ ਚੀਜ਼ ਦੀ ਗਾਰੰਟੀ ਲਈ ਸੀ ਵੀ ਇੰਨੇ ਦਿਨਾਂ ਨੂੰ ਇਸ ਬੰਦਿਆਂ ਤੋਂ ਅਸੀਂ ਤੁਹਾਨੂੰ ਕੈਸ਼ ਦਵਾ ਦਿਆਂਗੇ। ਇੱਕ ਤੁਹਾਨੂੰ ਚੈੱਕ ਤੱਕ ਗਾਰੰਟੀ ਤੌਰ ਤੇ ਚੈੱਕ ਲਏ ਸੀਗੇ। ਇਹ ਐਂ ਨਹੀਂ ਆਖਿਆ ਵੀ ਤੁਸੀਂ ਚੈੱਕ ਲਾ ਕੇ ਤੁਸੀਂ ਇਸ ਕੈਸ਼ ਕਢਾਉਣਾ। ਚੈੱਕ ਤੱਕ ਗਾਰੰਟੀ ਤੌਰ ਤੇ ਲਏ ਸੀ ਵੀ ਇੰਨੇ ਦਿਨਾਂ ਨੂੰ ਤੁਹਾਨੂੰ ਅਸੀਂ ਪੇਮੈਂਟ ਕਰਵਾ ਦਿਆਂਗੇ, ਉਹਦੇ ਅਸੀਂ ਚੈੱਕ ਵਾਪਸ ਲੈ ਲਾਂਗੇ। ਇਸ ਤੌਰ ਤੇ ਗੱਲ ਹੋਈ ਸੀ। ਇਹ ਚੈੱਕ ਲਾਉਣ ਦੀ ਗੱਲ ਨਹੀਂ ਹੋਈ ਸੀ ਵੀ ਕੈਸ਼ ਕਢਾਉਣ ਦੀ ਹੋਈ ਸੀ।
ਇਹ ਗਾਰੰਟੀ ਸੀ ਗੱਲ ਬਸ।
ਵੀ ਗਾਰੰਟੀ ਤੌਰ ਤੇ ਪੁਲਿਸ ਨੇ ਇੱਕ ਸੰਨ ਸੰਨ ਚ ਮਤਲਬ ਪੁਲਿਸ ਜੀ ਬਣਾਈ, ਭਰੋਸੇ 'ਚ ਲੈ ਲਿਆ ਸਾਨੂੰ।
ਭਰੋਸੇ 'ਚ ਲੈ ਲਿਆ ਤੁਹਾਨੂੰ।
ਇੱਕ ਸਿਰਫ ਸ਼ਿਕਾਰ ਕਰਨ ਦੇ ਉਹਨਾਂ ਨੇ ਬਣਾ ਲਿਆ ਵੀ ਹੁਣ ਆਪਣੇ ਦਬਾਅ 'ਚ ਸੀਗੀ ਪੁਲਿਸ, ਉਹ ਤੋਂ ਸ਼ਿਕਾਰ ਕਰਨ ਦਾ ਇੱਕ ਬਣਾਤਾ ਵੀ ਸ਼ਿਕਾਰ ਹੋ ਜਾਊਗਾ। ਉਸ ਤੋਂ ਬਾਅਦ ਇਹ ਠੱਗ ਹੈਗੇ ਇੱਕ ਬਹੁਤ ਵੱਡਾ ਗਰੋਹ, ਇੱਕ ਥਾਂ ਨਹੀਂ ਚੱਲ ਰਿਹਾ, ਸਾਰੇ ਪੰਜਾਬ ਦੇ ਵਿੱਚ ਆ। ਇਹ ਰਲਿਆ ਮਿਲਿਆ, ਇਹ ਸਾਰਾ ਪ੍ਰਸ਼ਾਸਨ ਇਹਨਾਂ ਨਾਲ ਰਲਿਆ ਮਿਲਿਆ। ਇਹਨਾਂ ਨੂੰ ਹਿੱਸੇਦਾਰੀਆਂ ਚੜ੍ਹਦੀਆਂ, ਐਮਐਲਏ ਤੱਕ ਹਿੱਸੇਦਾਰੀਆਂ ਚੜ੍ਹਦੀਆਂ, ਇਹਨਾਂ ਨੂੰ ਇਲੈਕਸ਼ਨਾਂ ਦੇ ਵਿੱਚ ਫੰਡ ਦਿੱਤੇ ਜਾਂਦੇ ਆ। ਇਹ ਕੋਈ ਮਾੜਾ ਮੋਟਾ ਨਹੀਂ ਜੇ ਕਿ ਆਪਾਂ ਜਿਹੜੇ ਵਾਹੀਵਾਨ ਵਾਲੇ ਹੁੰਨੇ ਆਪਾਂ ਦਸ ਵੀਹ ਹਜ਼ਾਰ ਖਰਚਾ ਨਹੀਂ ਕਰ ਸਕਦੇ, ਇਹ ਲੱਖਾਂ ਰੁਪਈਆ ਫੰਡ ਦਿੰਦੇ ਆ। ਇੱਕ ਗਰੋਹ ਆ ਬਹੁਤ ਤਕੜਾ।
ਸਾਨੂੰ ਕਿਉਂ ਬਹਿਣਾ ਪਿਆ ਇਹ ਤਕਰੀਬਨ ਸਾਰਿਆਂ ਨੂੰ ਪਤਾ ਹੈ ਵੀ ਸਾਥੀਆਂ ਨੂੰ ਜਦੋਂ ਕਿ ਰਾਜ ਸਿੰਘ ਰਾਜੂ ਨੂੰ ਇੱਕ ਗਰੋਹ ਨੇ ਠੱਗੀ ਮਾਰੀ ਹੈ, ਉਹ ਗਰੋਹ ਦੀ ਮਦਦ ਕਰਨ ਵਾਸਤੇ ਸਾਡੇ ਪੁਲਿਸ ਪ੍ਰਸ਼ਾਸਨ, ਜੈਤੋ ਦਾ ਡੀਐਸਪੀ, ਐਸਐਚਓ ਕੋਟਕਪੂਰਾ ਐਸਐਚਓ ਤੇ ਐਸਪੀ ਸਾਹਿਬ ਇਹ ਵੀ ਨਾਲ ਨਾਬਾਲਗ ਹੈ, ਕਿਉਂਕਿ ਜਿਨ੍ਹਾਂ ਨੇ ਇਹ ਫੈਸਲਾ ਕਰਵਾਇਆ ਸੀ ਪੱਚੀ ਲੱਖ ਦੇ ਵਿੱਚ, ਜਦੋਂ ਕਿ ਤੇਤੀ ਲੱਖ ਤੇ ਪੈਂਤੀ ਹਜ਼ਾਰ ਰੁਪਈਆ ਸੀ, ਜਦੋਂ ਰਾਜ ਸਿੰਘ ਰਾਜੂ ਦੀ ਮੌਤ ਹੋ ਜਾਂਦੀ ਹੈ ਡਿਪਰੈਸ਼ਨ ਚ ਆ ਕੇ, ਜਿਹੜਾ ਉਹ ਗਰੋਹ ਆ ਕੋਟਲੀ ਦਾ ਰਣਜੀਤ ਸਿੰਘ, ਉਹਨਾਂ ਕੁਝ ਮੱਲਣ ਦੇ ਬੰਦੇ ਉਹ ਦਸ ਬਾਰਾਂ ਬੰਦੇ ਇੱਕ ਗਰੋਹ ਇਕੱਠਾ ਹੋਇਆ ਜੋ ਕਿ ਲੋਕਾਂ ਭੋਲੇ ਭਾਲੇ ਲੋਕਾਂ ਨਾਲ ਠੱਗੀਆਂ ਮਾਰਦੇ ਆ। ਉਸ ਗਰੋਹ ਦਾ ਸ਼ਿਕਾਰ ਰਾਜੂ ਨੂੰ ਇਨਸਾਫ ਦਿਵਾਉਣ ਵਾਸਤੇ ਜਦੋਂ ਆਪਾਂ ਉਹਨਾਂ ਦੀ ਡੈੱਡ ਬਾਡੀ ਥਾਣੇ ਦੇ ਮੂਹਰੇ ਲਿਆਂਦੀ ਸੀ, ਉਸ ਗਰੋਹ ਦੇ ਨਾਲ ਮਦਦ ਕਰਨ ਵਾਸਤੇ ਸਮਝ ਲਓ ਇਸ ਗੱਲ ਦੀ ਅਸੀਂ ਕਹਿੰਦੇ ਹਾਂ ਕਿ ਤੇਤੀ ਲੱਖ ਤੇ ਪੈਂਤੀ ਹਜ਼ਾਰ ਰੁਪਏ ਦੇ ਵਿੱਚੋਂ ਪੱਚੀ ਲੱਖ ਰੁਪਏ ਦਾ ਫੈਸਲਾ ਇਹ ਪੁਲਿਸ ਪ੍ਰਸ਼ਾਸਨ ਦੇ ਕਮਰੇ ਵਿੱਚ ਸਾਹਮਣੇ ਲਿਖਤੀ ਤੌਰ ਤੇ ਹੋਇਆ। ਆਪਣੇ ਕੋਲ ਬਕਾਇਦਾ ਉਹਨਾਂ ਫੋਟੋ ਹੈ, ਉਹ ਫੋਟੋਆਂ ਆਪਣੇ ਕੋਲ ਹੈਗੀਆਂ ਹੁਣ ਵੀ। ਅਸੀਂ ਇਸੇ ਕਰਕੇ ਦੁਬਾਰਾ ਇਹ ਪੁਲਿਸ ਪ੍ਰਸ਼ਾਸਨ ਦੇ ਥਾਣੇ ਦੇ ਮੂਹਰੇ ਬੈਠੇ ਆ। ਸਾਥੀਓ, ਮੈਂ ਤੁਹਾਨੂੰ ਪਰਸੋਂ ਵੀ ਇਹ ਗੱਲ ਦੱਸੀ ਸੀ ਵੀ ਜਿਹੜੀ ਇਹ ਸਰਕਾਰਾਂ ਪੂਰੇ ਹਿੰਦੁਸਤਾਨ ਦੀਆਂ ਜਿਹੜੇ ਨਵੇਂ ਕਾਨੂੰਨ ਲੈ ਕੇ ਆਉਂਦੇ ਆ, ਉਹਦੇ ਵਿੱਚ ਇਹਨੂੰ ਪੁਲਿਸ ਸਟੇਸ਼ਨ ਜਿਹੜੀ ਆ ਮਤਲਬ ਪੁਲਿਸ ਦਾ ਰਾਜ ਬਣਾਉਣਾ ਚਾਹੁੰਦੀ, ਗੁੰਡਾ ਰਾਜ। ਜਿੰਨਾ ਲੋਕਾਂ ਨੇ ਉੱਨੀ ਸੌ ਅਠੱਤਰ ਤੋਂ ਲੈ ਕੇ ਉੱਨੀ ਸੌ ਬਾਨਵੇਂ ਤੱਕ ਇਹ ਹੰਢਾਇਆ, ਉਹਨਾਂ ਨੂੰ ਪਤਾ ਇਸ ਰਾਜ ਬਾਰੇ।
ਅੰਮ੍ਰਿਤਸਰ ਏਰੀਆ ਦੇ ਵਿੱਚ ਵੀਹ ਸਾਲ ਬਰਾਤ ਨਹੀਂ ਚੜੀ। ਇਹ ਉਹੀ ਮਾਹੌਲ ਬਣਾਉਣਾ ਚਾਹੁੰਦੇ ਹੁਣ ਫੇਰ ਦੁਬਾਰਾ। ਜਿਹੜੀ ਪਰਸੋਂ ਚੌਦਾਂ ਦੇ ਤੇਰਾਂ ਰਾਤ ਦੀ ਤੁਸੀਂ ਘਟਨਾ ਸੋਸ਼ਲ ਮੀਡੀਆ ਸੁਣੀ ਹੋਣੀ ਹੈ ਪੱਤਰਕਾਰਾਂ ਰਾਹੀਂ, ਜਿਹੜੀ ਫੌਜ ਸਾਡੇ ਦੇਸ਼ ਦੀ ਰਾਖੀ ਰੱਖਦੀ ਹੈ, ਅਸੀਂ ਉਹਦੇ ਸਿਰ ਤੇ ਅਸੀਂ ਇੱਥੇ ਜਿਉਂਦੇ ਹਾਂ, ਅਸੀਂ ਆਰਾਮ ਨਾਲ ਆਪਣੇ ਘਰਾਂ 'ਚ ਪਏ ਤੇ ਸਾਡੇ ਫੌਜੀ ਉਹ ਗਲੇਸ਼ੀਅਰ ਦੀਆਂ ਪਹਾੜੀਆਂ ਦੇ ਵਿੱਚ ਉੱਥੇ ਬਰਫ਼ ਦੇ ਵਿੱਚ ਦਿਨ ਰਾਤ ਖੜੇ ਆ। ਤੇ ਯਾਰ ਇੱਕ ਫੌਜ ਦਾ ਕਰਨਲ ਹੋਵੇ ਤੇ ਆਹ ਪੁਲਿਸ ਦੇ ਸਿਪਾਹੀ ਹੋਣ ਜਿਹੜੇ ਚੌਥੇ ਦਿਨ ਦੇ ਆਉਂਦੇ ਆ, ਤੇ ਉਹਦੀ ਪੱਗ ਲਾਤੀ ਜਾਂ ਪੁਸ਼ਪਿੰਦਰ ਸਿੰਘ ਬਾਠ ਹੈ, ਉਹਦੇ ਬੇਟੇ ਨੂੰ ਕੁੱਟਿਆ, ਉਹਦੇ ਘਰ ਵਾਲੇ ਨੂੰ ਥੱਪੜ ਮਾਰੇ, ਇਹਦੇ ਚ ਜੀ ਤਿੰਨ ਇੰਸਪੈਕਟਰ ਵੀ ਇਨਵਾਲਵ ਆ ਭਰਾਵੋ। ਤੇ ਪੁਲਿਸ ਨੇ ਪਰਚਾ ਪਤਾ ਕੀ ਕੀਤਾ? ਅਣਪਛਾਤੇ ਬੰਦੇ। ਉਹ ਬਾਹਰ ਕਾਨ ਵੇਲੇ ਵੀ ਇਹਨਾਂ ਨੇ ਕੀਤਾ ਸੀ ਅਣਪਛਾਤੀ ਪੁਲਿਸ ਬਾਦਲ ਨੇ। ਹੁਣ ਵੀ ਉਹੀ ਹਾਲਾਤ ਹੈ। ਜਿਹੜਾ ਇੱਕ ਕਰਨਲ ਹੋਵੇ ਫੌਜ ਦਾ, ਉਹਦੀ ਪਾਵਰ ਭਰਾਵੋ ਐਸਐਸਪੀ ਦਾ ਉੱਪਰ ਦੀ ਹੁੰਦੀ ਹੈ, ਕਿਉਂਕਿ ਉਹ ਤੋਂ ਬਾਅਦ ਇੱਕ ਬ੍ਰਿਗੇਡੀਅਰ ਤੇ ਉਹ ਤੋਂ ਬਾਅਦ ਜਨਰਲ, ਦੋ ਹੀ ਪੋਸਟਾਂ ਰਹਿੰਦੀਆਂ। ਉਸ ਤੋਂ ਬਾਅਦ ਐਡੀ ਵੱਡੀ ਪੋਸਟ ਹੁੰਦਿਆਂ ਹੋਇਆ ਜਿਹੜੀ ਸਾਡੀ ਪੁਲਿਸ ਨੇ ਪੂਰੇ ਪੰਜਾਬ ਦੀ ਪੁਲਿਸ ਦਾ ਕੀ ਪੂਰੇ ਪੰਜਾਬ ਦਾ ਮਤਲਬ ਸਿਰ ਨੀਵਾਂ ਕੀਤਾ, ਅਸੀਂ ਕਹਿੰਦੇ ਡੁੱਬ ਕੇ ਮਰ ਜਾਣਾ ਚਾਹੀਦਾ ਸੀ। ਪੁਲਿਸ ਪ੍ਰਸ਼ਾਸਨ ਕਰਾਉਣਾ ਕੀ ਹੈ ਇਹਨਾਂ ਤੋਂ ਯਾਰ? ਜਿਹੜੀ ਪੁਲਿਸ ਨੇ ਸਾਨੂੰ ਇਨਸਾਫ ਦਿਵਾਉਣਾ, ਇਹ ਇਨਸਾਫ ਦਾ ਮੰਦਰ ਹੈ ਇੱਥੇ, ਤੇ ਇੱਥੇ ਪੁਲਿਸ ਯਾਰੋ ਡਾਂਗਾਂ ਨਾਲ ਲੋਕਾਂ ਨੂੰ ਕੁੱਟਦੀ, ਫੌਜ ਦੇ ਕਰਨਲ ਨੂੰ ਕੁੱਟਿਆ ਜਿਨ੍ਹਾਂ ਨੇ ਜਿਨ੍ਹਾਂ ਦੇ ਜਿਨ੍ਹਾਂ ਦੇ ਸਿਰ ਤੇ ਅਸੀਂ ਆਪਦੀ ਜ਼ਿੰਦਗੀ ਜਿਉ ਰਹੇ ਹਾਂ। ਜੇਕਰ ਉੱਥੇ ਫੌਜ ਨਾ ਹੋਵੇ ਬਾਰਡਰ ਤੇ ਦਿਨ ਰਾਤ ਵਾਸਤੇ, ਅਸੀਂ ਆਪਦੀ ਜ਼ਿੰਦਗੀ ਨਹੀਂ ਜਿਉ ਸਕਦੇ। ਤੇ ਅੱਜ ਕੱਲ੍ਹ ਭਰਾਵੋ ਇਹ ਉਹੀ ਮਾਹੌਲ ਆ, ਜੇਕਰ ਫੌਜ ਦਾ ਕਰਨਲ ਸੇਫ ਨਹੀਂ ਸਾਡੇ ਆਪਣੇ ਦੇਸ਼ ਦੇ ਵਿੱਚ, ਤੇ ਫਿਰ ਆਮ ਬੰਦਿਆਂ ਭਰਾਵੋ ਕੀ ਬਣੂਗਾ? ਇਸ ਕਰਕੇ ਇਸ ਕਰਕੇ ਇਹ ਸਰਕਾਰ ਦੀ ਨੀਤੀ ਹੈ, ਜਿਹੜੇ ਵੀ ਲੋਕ ਧਰਨੇ ਮੁਜ਼ਾਹਰੇ ਲਾਉਂਦੇ ਆ, ਇਹ ਲਹਿਰਾਂ ਉੱਠਦੀਆਂ, ਉਹਨਾਂ ਨੂੰ ਦਬਾਉਣ ਦੀ ਖਾਤਰ ਭਰਾਵੋ ਕੇਂਦਰ ਸਰਕਾਰ ਤੋਂ ਨੀਤੀ ਆਈ ਆ, ਜਿਹੜੇ ਕਾਨੂੰਨ ਬਣੇ ਹੁਣ ਉਹਦੇ ਵਿੱਚ ਇਹ ਜਿਹਦੇ ਤੇ ਮਰਜ਼ੀ ਪਰਚਾ ਪਾ ਦੇਵੇ, ਜਦੋਂ ਮਰਜ਼ੀ ਫੜ ਕੇ ਅੰਦਰ ਕਰ ਦੇਵੇ, ਇਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂ, ਜੋ ਮਰਜ਼ੀ ਕਰੀ ਜਾਣ ਭਰਾਵੋ। ਇਸ ਕਰਕੇ ਇਹ ਜਿਹੜੀਆਂ ਲਹਿਰਾਂ ਠੀਕ ਹੈ ਕੁਝ ਸਮੇਂ ਵਾਸਤੇ ਦਬ ਸਕਦੀਆਂ, ਪਰ ਇਹ ਲਹਿਰਾਂ ਬਿਲਕੁਲ ਦਬਦੀਆਂ ਨਹੀਂ ਹੁੰਦੀਆਂ।